Google ਨੇ ਭਾਰਤ ਦੀ ਪਹਿਲੀ ਮਹਿਲਾ ਪਹਿਲਵਾਨ ਹਮੀਦਾ Bano ਨੂੰ Doodle ਰਾਹੀਂ ਸ਼ਰਧਾਂਜਲੀ ਦਿੱਤੀ ਹੈ। ਅੱਜ Google ਦੇ ਹੋਮ ਪੇਜ ਤੇ ਸਰਚ ਇੰਜਨ ਦਾ ਲੋਗੋ ਹਮੀਦਾ ਦੀ ਤਸਵੀਰ ਦਾ ਹੈ। ਹਮੀਦਾ 1940 ਅਤੇ 50 ਦੇ ਦਹਾਕੇ ਦੌਰਾਨ ਕੁਸ਼ਤੀ ਕਰਦੀ ਸੀ। ਉਹ ਉੱਤਰ ਪ੍ਰਦੇਸ਼ ਦੇ ਅਲੀਗੜ੍ਹ ਦੀ ਰਹਿਣ ਵਾਲੀ ਹੈ। ਹਮੀਦਾ ਨੇ ਪਹਿਲਵਾਨ ਬਾਬਾ ਪਹਿਲਵਾਨ ਨੂੰ ਸਿਰਫ 1 ਮਿੰਟ 34 ਸਕਿੰਟ 'ਚ ਹਰਾਇਆ ਸੀ, ਜਿਸ ਤੋਂ ਬਾਅਦ ਉਸਨੇ ਪੇਸ਼ੇਵਰ ਕੁਸ਼ਤੀ ਤੋਂ ਸੰਨਿਆਸ ਲੈ ਲਿਆ ਸੀ। ਭਾਰਤ ਦੀ ਪਹਿਲੀ ਪੇਸ਼ੇਵਰ ਮਹਿਲਾ ਪਹਿਲਵਾਨ ਵਜੋਂ ਜਾਣੀ ਜਾਂਦੀ Bano ਦੀ ਪ੍ਰਸਿੱਧੀ ਦਾ ਸਫ਼ਰ ਚੁਣੌਤੀਆਂ ਭਰਪੂਰ ਹੋਣ ਦੇ ਨਾਲ-ਨਾਲ ਕਮਾਲ ਦਾ ਵੀ ਸੀ। ਚੁਣੌਤੀਆਂ। ਅਲੀਗੜ੍ਹ, ਉੱਤਰ ਪ੍ਰਦੇਸ਼ ਦੀ ਰਹਿਣ ਵਾਲੀ ਹਮੀਦਾ Bano ਅਲੀਗੜ੍ਹ ਦੀ ਐਮਾਜ਼ਾਨ ਵਜੋਂ ਪ੍ਰਸਿੱਧ ਹੋ ਗਈ। ਮੁੰਬਈ ਵਿੱਚ 1954 ਦੇ ਇੱਕ ਮੁਕਾਬਲੇ ਵਿੱਚ Bano ਨੇ ਕਥਿਤ ਤੌਰ ਤੇ ਰੂਸ ਦੀ ਮਾਦਾ ਭਾਲੂ ਵਜੋਂ ਜਾਣੀ ਜਾਂਦੀ ਵੀਰਾ ਚਿਸਟੀਲਿਨ ਨੂੰ ਹਰਾਇਆ ਸੀ। Bano ਨੇ ਕਥਿਤ ਤੌਰ ਤੇ ਰੂਸ ਦੀ ਮਾਦਾ ਭਾਲੂ ਵਜੋਂ ਜਾਣੀ ਜਾਂਦੀ ਵੇਰਾ ਚਿਸਟੀਲਿਨ ਨੂੰ 1 ਮਿੰਟ ਤੋਂ ਵੀ ਘੱਟ ਸਮੇਂ 'ਚ ਹਰਾਇਆ ਸੀ। ਦੱਸਿਆ ਜਾਂਦਾ ਹੈ ਕਿ ਹਮੀਦਾ Bano ਦਾ ਭਾਰ 108 ਕਿਲੋਗ੍ਰਾਮ ਅਤੇ ਉਸ ਦੀ ਉਚਾਈ 1.6 ਮੀਟਰ ਸੀ। ਉਸ ਨੂੰ ਦੁੱਧ ਬਹੁਤ ਪਸੰਦ ਸੀ ਅਤੇ ਰੋਜ਼ਾਨਾ 5-6 ਲੀਟਰ ਦੁੱਧ ਪੀਂਦੀ ਸੀ। ਆਪਣੇ ਕਰੀਅਰ ਦੌਰਾਨ ਉਹ ਫਲਾਂ ਦਾ ਜੂਸ ਵੀ ਪਸੰਦ ਕਰਨ ਲੱਗ ਗਈ ਸੀ। Bano ਦੇ ਖਾਣੇ ਵਿੱਚ ਬਿਰਿਆਨੀ, ਮਟਨ, ਬਦਾਮ ਅਤੇ ਮੱਖਣ ਵੀ ਸ਼ਾਮਲ ਸੀ।